ਧੰਦਾ ਰੋਵੇ ਮੈਲ, ਧੰਦਾ ਕਰਨ ਵਾਲੇ ਲੋਕ, ਧੰਦਾ ਰੋਵੇ ਨਾ ਧੋਵੇ, ਧੰਦਾ ਰੋਵੇ ਮੈਲ ਨਾ ਧੋਵੇ। ਧੰਦਾ ਕਰਨ ਵਾਲੇ ਲੋਕ ਦੁਨੀਆ ਦੇ ਲੋਕਾਂ ਦੇ ਮਨ ਦੀ ਮੈਲ ਦੀ ਸਫਾਈ ਨਹੀਂ ਕਰ ਸਕਦੇ। ਹੁਣ ਕਿੱਦਾਂ ਇਹਨਾਂ ਨੇ ਚੀਕਾਂ ਮਾਰੀਆਂ ਹੋਈਆਂ ਆ ਪੋਹ ਦੇ ਮਹੀਨੇ ਦੀਆਂ। ਸਾਲ ਬਾਅਦ ਇਹਨਾਂ ਨੂੰ ਚੇਤਾ ਆਉਂਦਾ, ਸਾਲ ਬਾਅਦ, ਸਾਲ ਬਾਅਦ। 2 ਮਹੀਨੇ ਇਹਨਾਂ ਨੇ ਲਾਉਣੇ ਆ, ਸਾਲ ਦੀ ਕਮਾਈ ਕਰਕੇ ਆਰਾਮ ਦੇ ਨਾਲ ਅਯਾਸ਼ੀਆਂ ਮਾਰਦੇ ਨੇ ਲੋਕ। ਅੱਛਾ, ਹੁਣ ਸਾਹਿਬਜ਼ਾਦਿਆਂ ਦੇ ਉਮਰ ਦੇ ਪੰਜਾਬ ਦੇ ਵਿੱਚ ਬੱਚੇ ਹੈ ਨਹੀਂ ਕਿਤੇ, ਰੁਲਦੇ ਫਿਰਦੇ ਆ। ਸਾਹਿਬਜ਼ਾਦਿਆਂ ਦੀ ਉਮਰ ਦੇ ਬੱਚੇ ਪੰਜਾਬ ਦੇ ਵਿੱਚ ਰੁਲਦੇ ਫਿਰਦੇ ਆ, ਨਿੱਕਿਆਂ ਨਿੱਕਿਆਂ ਹੱਥਾਂ ਨਾਲ ਦਿਹਾੜੀਆਂ ਕਰਦੇ ਫਿਰਦੇ ਆ। ਤਾਂ ਇਹਨਾਂ ਨੇ ਕੀ ਠੇਕਾ ਕੀਤਾ ਆ? ਆਹ ਦੇਖ ਲਓ ਕਿੱਦਾਂ, ਮੈਂ ਦੇਖ ਰਿਹਾ ਸੀ ਅੱਜ 5000 ਬੰਦਾ, 4000 ਬੰਦਾ ਲਾਈਵ ਦੇਖ ਰਿਹਾ, 10,000 ਬੰਦਾ ਲਾਈਵ ਦੇਖ ਰਿਹਾ। ਅੱਛਾ, ਕੀ ਕਰਦੇ ਆ? ਕਿੱਦਾਂ 10,000 ਬੰਦਾ ਜੁੜਦਾ ਆ? 900 ਬੰਦਾ ਕਿੱਦਾਂ ਜੁੜਦਾ? 1000 ਬੰਦਾ ਕਿੱਦਾਂ ਜੁੜਦਾ? ਨੋਟ ਲਾਉਂਦੇ ਆ ਤੇ ਨੋਟ ਕਮਾਉਂਦੇ ਆ। ਧੰਦਾ ਰੋਵੇ ਮੈਲ ਨਾ ਧੋਵੇ। ਤੁਹਾਡੇ ਮਨ ਦੀ ਮੈਲ ਇਹਨਾਂ ਲੋਕਾਂ ਨੇ, ਧੰਦਾ ਕਰਨ ਵਾਲੇ ਲੋਕਾਂ ਨੇ ਨਹੀਂ ਧੋਣੀ। ਮੇਰੀ ਹੱਥ ਜੋੜ ਕੇ ਬੇਨਤੀ ਆ ਤੁਹਾਨੂੰ, ਆਪਣੇ ਗੁਰੂ ਨੂੰ ਆਪ ਪੜ੍ਹ ਲਓ। ਕੀਰਤਨ ਸੁਣਨ ਦੇ ਨਾਲ ਸੋਝੀ ਤੁਹਾਨੂੰ ਨਹੀਂ ਆਉਣੀ। ਫਿਰ ਮੈਂ ਕਹਿ ਰਿਹਾ, ਕੀਰਤਨ ਸੁਣਨ ਦੇ ਨਾਲ ਮਨ ਤਾਂ ਸ਼ਾਂਤ ਹੋ ਸਕਦਾ, ਪਰ ਉਹ ਵੀ ਕੀਰਤਨ ਜਿਹੜਾ ਧੰਦੇ ਤੋਂ ਬਿਨਾਂ ਸੁਣਾਇਆ ਜਾਂਦਾ। ਧੰਦੇ ਤੋਂ ਬਿਨਾਂ ਜਿਹੜਾ ਕੀਰਤਨ ਸੁਣਾਇਆ ਜਾਂਦਾ, ਆਤਮਾ ਤੋਂ ਕੀਰਤਨ ਕੀਤਾ ਜਾਂਦਾ, ਉਹਦੇ ਨਾਲ ਮਨ ਦੀ ਮੈਲ ਧੋ ਹੋਣੀ ਆ, ਨਾ ਕਿ ਆ ਜਿਹੜੇ ਅੱਜ ਕੱਲ੍ਹ ਦੇ ਜਿੰਨੇ ਵੀ ਪਾਠੀ ਰਾਗੀ, ਇਹਨਾਂ ਨਾਲ ਧੋ ਸਕਦੇ ਤੁਸੀਂ। ਨਾ, ਨਾ, ਨਾ। ਜਿੱਦਣ ਤੁਸੀਂ ਆਪ ਬਾਣੀ ਨੂੰ ਪੜ੍ਹ ਕੇ ਤੁਸੀਂ ਆਪ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ, ਜਿੱਦਣ ਤੁਸੀਂ ਆਪ ਆਪਣੀ ਆਤਮਾ ਤੋਂ ਬਾਣੀ ਨੂੰ ਗਾਉਣਾ ਸ਼ੁਰੂ ਕਰ ਦਿੱਤਾ, ਤੇ ਲੋਕਾਂ ਦੇ ਮਨ ਦੀ ਮੈਲ ਆਟੋਮੈਟਿਕ ਧੋ ਹੋਣੀ ਆ। ਅੱਜ ਮੈਲ ਕਿਉਂ ਨਹੀਂ ਧੋ ਹੋ ਰਹੀ ਸਾਰਿਆਂ ਦੀ? ਕਿਸੇ ਦੀ ਮੈਲ ਕਿਉਂ ਨਹੀਂ ਧੋ ਹੋ ਰਹੀ? ਸਾਰੇ ਵਪਾਰੀ ਕਿਉਂ ਹੋ ਗਏ? ਜਿਹੜਾ ਠੇਕੇਦਾਰ ਆ ਡੇਰਿਆਂ 'ਚ, ਉਹ ਠੇਕੇਦਾਰੀ ਕਰਦਾ, ਨੋਟ ਕਰ ਲਿਓ। ਜਥੇਦਾਰ ਵੀ ਠੇਕੇਦਾਰੀ ਕਰਦਾ, ਠੀਕ ਹੈ, ਡੇਰਿਆਂ ਤੇ ਠੇਕੇਦਾਰੀ ਹੁੰਦੀ ਆ, ਰਾਗੀ ਵੀ ਠੇਕੇਦਾਰੀ ਕਰਦਾ, ਕਥਾਕਾਰ ਵੀ ਠੇਕੇਦਾਰੀ ਕਰਦਾ। ਸਮਝ ਆ ਰਹੀ ਆ? ਇਹਨਾਂ ਨੇ ਆ ਜਿਹੜੇ ਹੁਣ ਦਿਨ ਆ ਨਾ ਚੱਲ ਰਹੇ, ਇਹਨਾਂ ਨੂੰ ਸਾਲ ਬਾਅਦ ਚੇਤਾ ਆਉਣਾ ਜਾ ਕੇ, ਕਿਉਂਕਿ ਪਤਾ ਸੀਜ਼ਨ ਲੱਗ ਜਾਣਾ। ਇਹ ਸੀਜ਼ਨ ਦੇ ਮੁਤਾਬਕ ਚੱਲਦੇ ਨੇ ਲੋਕ। ਧੰਦਾ ਧੰਦਾ ਰੋਵੇ। ਹੁਣ ਕਈ ਵਾਰੀ ਤੁਸੀਂ ਦੇਖਿਆ ਗੁਰੂ ਘਰਾਂ ਦੇ ਵਿੱਚ ਜਦੋਂ ਪਾਠੀਆਂ ਨੂੰ ਜਾਂ ਜਿਹੜੇ ਕਥਾ ਕਰਨ ਆਉਂਦੇ ਆ, ਜਦੋਂ ਉਹਨਾਂ ਨੂੰ ਪੂਰੇ ਪੈਸੇ ਨਹੀਂ ਮਿਲਦੇ, ਉਹ ਚੀਕਾਂ ਮਾਰਨ ਲੱਗ ਪੈਂਦੇ, ਲੜਾਈ ਕਰਨ ਲੱਗ ਪੈਂਦੇ ਆ। ਕਿਉਂ? ਕਿਉਂਕਿ ਉਹ ਧੰਦਾ ਕਰਨ ਵਾਲੇ ਲੋਕ ਰੋਂਦੇ ਨੇ। ਕਾਹਨੂੰ? ਪੈਸਿਆਂ ਨੂੰ। ਉਹਨਾਂ ਨੂੰ ਬਾਣੀ ਨਾਲ ਕੋਈ ਮਤਲਬ ਨਹੀਂ। ਹੁਣ ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਜਿਹੜਾ ਪਾਠ ਕਰਾਉਂਦਾ, ਜਿਹੜਾ ਅਖੰਡ ਪਾਠ ਕਰਾਉਂਦਾ ਆ, ਜਿਹੜਾ ਅਖੰਡ ਪਾਠ ਕਰਾ ਕੇ, ਫੇਰ ਯਾਦ ਰੱਖ ਲਿਓ, ਸ਼ਰਧਾ ਦੇ ਵਿੱਚ ਆ ਕੇ ਜਦੋਂ ਤੁਸੀਂ ਡੁੱਬਦੇ ਆ ਨਾ, ਬ੍ਰਾਹਮਣ ਵੀ ਇਦਾਂ ਹੀ ਡੁੱਬਦਾ ਸੀ ਸ਼ਰਧਾ 'ਚ। ਜਿੱਦਾਂ ਇਹ ਲੋਕ ਤੁਹਾਨੂੰ ਡੋਬਦੇ ਆ, ਇਦਾਂ ਹੀ ਬ੍ਰਾਹਮਣ ਡੋਬਦਾ ਸੀ। ਇਦਾਂ ਹੀ ਤੁਹਾਨੂੰ ਸ਼ਰਧਾ 'ਚ ਲਿਆ ਕੇ ਮੰਦਰਾਂ ਦੇ ਵਿੱਚ ਸਾਰਾ ਕੁਝ ਦਾਨ ਕਰਾਉਂਦਾ ਸੀ, ਧੀਆਂ ਵੀ ਦਾਨ ਕਰਾਉਂਦਾ ਸੀ, ਰਾਜ ਵੀ ਦਾਨ ਕਰਾਉਂਦਾ ਸੀ, ਪਾਠ ਵੀ। ਅੱਜ ਵੀ ਡੇਰਿਆਂ ਦੇ ਵਿੱਚ ਹੋ ਰਿਹਾ। ਕਿਉਂ? ਧੰਦਾ ਰੋਵੇ, ਮੈਲ ਨਾ ਧੋਵੇ। ਮੈਲ ਨਹੀਂ, ਧੰਦਾ ਕਰਨ ਵਾਲੇ ਲੋਕ ਤੁਹਾਡੇ ਮਨ ਦੀ ਮੈਲ ਧੋ ਨਹੀਂ ਸਕਦੇ, ਕਿਉਂਕਿ ਆਪ ਮੈਲੇ ਆ।